ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸੱਤ ਸੱਤ ਇੱਕ ਛੇ ਛੇ ਨੌਂ ਦੋ ਦੋ ਨੌ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਦੌਲਤ ਰਾਮ ਡੈਅਰੀ ਫਾਰਮ ਤੋਂ ਵੀਡੀਓ ਬਾਈ ਜੀ ਬਣ ਰਹੀ ਆ। ਸੂਈ ਸਵਾਈ ਤਾਜੀ ਵੈੜ ਤੁਹਾਡੇ ਲਈ ਲੈ ਕੇ ਬਾਈ ਜੀ ਹਾਜ਼ਰ ਹੋਏ ਆ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਬਾਈ ਜੀ ਉਹਨਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸੋਨਾ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ, ਕੀ ਡਿਟੇਲ ਆ ਜੀ ਦੀ?
ਦੂਜਾ ਸੂਆ ਵੈੜ ਸੂਈ ਹੈ ਵੀਰੇ।
ਹਾਂਜੀ।
ਪਰੌ ਸੰਗਾ ਵੀਰੇ, ਗਰਮ ਦਾ ਤੋਹਫਾ ਹੀ ਹੈ ਬਿਲਕੁਲ।
ਹਾਂਜੀ।
ਹਾਂ, ਗਰਮੀ ਗੁਰਮੀ ਜਮਾ ਨਹੀਂ ਮੰਨਣੀ।
ਹਾਂਜੀ।
ਆਹ ਸਵੇਰੇ ਸੂਈ ਹੈ ਵੀਰੇ ਇਹ।
ਠੀਕ ਹੈ ਜੀ।
ਜੇਰ ਜੂਰ ਕੰਪਲੀਟ ਪੈ ਗਈ ਹੈ।
ਜੇਰ ਬਾਈ ਜੀ ਕੰਪਲੀਟ ਆ, ਆ ਪਈ ਹੈ ਜੀ ਜੇਰ, ਵੇਖੋ। ਠੀਕ ਹੈ ਜੀ।
ਪੰਜ ਛੇ ਕਿਲੋ ਦੁੱਧ ਦੀ ਚਵਾਈ ਪਈ ਵੀ ਹੈ ਵੀਰੇ ਇਹਦੀ।
ਅੱਛਾ ਜੀ।
ਹਾਂ, ਠੰਡੀ ਸੀਲ ਬਹੁਤ ਵਧੀਆ।
ਠੀਕ ਹੈ ਜੀ।
ਹਾਂ ਹਾਂ, ਦੁੱਧ ਵੀ ਬੜੇ ਆਰਾਮ ਨਾਲ ਅਠਾਈ ਉਨੱਤੀ ਕਿਲੋ ਦੇ ਦੂਗੀ, ਬੜੇ ਆਰਾਮ ਨਾਲ ਖੁੱਲਾ।
ਠੀਕ ਹੈ ਜੀ।
ਹਾਂ, ਬਾਕੀ ਵੱਡੀ
ਹੈ ਵੀ ਦੁੱਧ ਵਾਲੀ ਬਾਈ ਜੀ, ਲੇਵਾ ਲੂਵੇ ਦੀ ਸੁੱਖ ਨਾਲ ਬਹੁਤ ਤਿਆਰੀ ਆ।
ਬਾਕੀ ਬਹੁਤ ਵੱਡੀ ਵੈੜ ਆ ਜਿੰਨੀ ਵੀ।
ਵੱਡੀ ਵੀ ਫੁੱਲ ਆ, ਥਣ ਥੁਣ ਵੀ ਬਾਈ ਬਹੁਤ ਚੰਗਾ ਹੈ ਵੀ, ਮੱਝਾਂ ਵਰਗ ਜੋਈ, ਧੁੱਪੇ ਛਾਵੇਂ ਜਿੱਥੇ ਮਰਜ਼ੀ ਖੜੀ ਰਵੇ। ਲਓ ਜੀ, ਥਣ ਨੇੜ ਤੋਂ ਚੈੱਕ ਕਰ ਲਓ, ਸੇਮ ਮੱਝਾਂ ਨਾਲ ਦਾ ਥਣ ਆ ਬਾਈ ਜੀ, ਪੂਰਾ ਮੋਟਾ ਚੰਗਾ ਥਣ ਬਾਈ ਜੀ। ਤੋਰ ਚਾਲ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ। ਲਓ ਜੀ, ਸੋਹਣੀ ਸੁਨੱਖੀ ਵੈੜ, ਕਾਲੀ ਡੱਬੀ, ਗਰਮੀ ਰਹਿਤ, ਚਿੱਟਾ ਦੁੱਧ ਹੋਊਗਾ ਮੱਝਾਂ ਨਾਲ ਦਾ, ਸਪੈਦ ਇਹਦਾ ਵਧੀਆ ਬਾਈ। ਜਿਹੜਾ ਵੀਰ ਕੋਈ ਕਹਿੰਦਾ ਮੈਂ ਗਾਂ ਦਾ ਨਹੀਂ ਪੀਂਦਾ, ਉਹਨੂੰ ਵੀ ਪਿਆ ਦਿਓ, ਨਹੀਂ ਪਰਖ ਸਕਦਾ। ਕਾਲੀ ਡੱਬੀ ਵੈੜ ਪੂਰੇ ਕੱਦ ਕਾਠ ਵਾਲੀ ਆ, ਥਣ ਲੇਵਾ ਬਾਈ ਜੀ ਪੂਰਾ ਚੰਗਾ ਮੱਝਾਂ ਵਰਗਾ। ਜੋ ਜੀ ਮੱਝ ਝੋਲੀ ਤੇ ਜੋ ਜੀ ਗਾਂ ਝੋਲੀ ਜੀ। ਲੈ ਚਲੋ ਜੀ, ਸੋਹਣੀ ਸੁਨੱਖੀ ਆ, ਕੱਦ ਤਾਂ ਬਾਈ ਦੇ ਬਰਾਬਰ ਤੋਂ ਹੀ ਆ, ਜਿੱਡੇ ਬਾਈ ਦਾ ਕੱਦ ਆ ਤੇ ਉੱਡ ਹੀ ਵੈੜ ਆ ਬਾਈ, ਛੋਟੀ ਨਹੀਂ ਗੀ। ਥਣ ਲੇਵਾ ਨੇੜ ਤੋਂ ਤੁਹਾਨੂੰ ਚੈੱਕ ਕਰਾਉਣੇ ਆ, ਮੋਟਾ ਮੋਟਾ ਨਾੜਾਂ ਦੇ ਨਾਲ ਲੇਵਾ ਬਾਈ ਜੀ ਭਰਿਆ ਪਿਆ, ਥਣ ਬਹੁਤ ਸੋਹਣਾ ਚੰਗਾ ਲੱਗਿਆ ਵਾ, ਸੇਮ ਹੀ ਮੱਝ ਦਾ ਥਣ। ਲੈ ਚਲੋ ਜੀ, ਇਹੋ ਜਿਹੇ ਥਣ ਤੇ ਹਰ ਕੋਈ ਬੰਦਾ ਜਿਹੜਾ ਨਿਆਣਾ ਧਾਰ ਸਿੱਖਣ ਵਾਲਾ ਉਹ ਵੀ ਸਿੱਖ ਲੈਂਦਾ ਸੌਖੀ ਜੀ। ਸੋਹਣੀ ਸੁਨੱਖੀ ਕੱਦ ਕਾਠ ਵਾਲੀ, ਜੋ ਜੀ ਮੱਝ ਲੈ ਲਈ ਤੇ ਜੋ ਜੀ ਗਾਂ ਲੈ ਲਈ, ਤੇ ਮੱਝ ਨੇ ਨਾ ਬਾਈ ਜੀ ਇਹਨਾਂ ਦੁੱਧ ਪਾਉਣਾ ਤੇ ਨਾ ਹੀ ਆਪਾਂ ਨੂੰ ਪਤਾ ਇਸ ਰੇਟ 'ਚ ਆਉਣਾ। ਜਿਹਨੇ ਕਿਸੇ ਨੇ ਪਹਿਲੀ ਵਾਰ ਰੱਖਣੀ ਉਹ ਵੀ ਲੈ ਜੇ ਤਾਂ ਚੰਗੀ ਹੈ ਗਾਂ ਜੀ, ਸੋਹਣੀ ਸੁਨੱਖੀ ਹੈ ਜੀ, ਉੱਚੀ ਲੰਮੀ ਫੁੱਲ। ਲੈ ਚਲੋ ਬਾਈ ਜੀ।
ਹਾਂ, ਕੱਦ ਕਾਠ ਨੂੰ ਤਾਂ ਕੋਈ ਕਮੀ ਨਹੀਂ ਬਾਈ ਦੇ, ਬਰਾਬਰ ਦੀ ਹੋਈ ਆ, ਪੂਰੀ ਵੱਡੀ ਉੱਚੀ ਹੈ। ਤੇ ਕਿੰਨੇ ਦੀ ਬਾਈ ਜੀ ਦੇ ਦਾਂਗੇ ਜਾਇਜ਼ ਆਪਾਂ ਇਹ?
ਇਹ ਨੱਬੇ ਹਜ਼ਾਰ ਦੀ ਦੇ ਦਾਂਗੇ ਬਾਈ।
ਠੀਕ ਹੈ, ਨੱਬੇ ਹਜ਼ਾਰ ਦੀ। ਕੋਈ ਹੋਊਗਾ ਮਾਨਤਾਨ?
ਬਸ ਮਾਨ ਤਾਨ ਕਰ ਦਾਂਗੇ ਜਾਇਜ਼ ਜਿਹਾ ਬਸ।
ਲਓ ਬਾਈ ਜੀ, ਨੱਬੇ ਹਜ਼ਾਰ ਦੀ।
ਬਾਕੀ ਵੀਰੇ ਗਾਂ ਬਹੁਤ ਵੱਡੀ, ਜ਼ਿਆਦਾ ਵੱਡੀ ਆ, ਕੋਈ ਛੋਟੀ ਗਾਂ ਨਹੀਂ ਜਿਹੜੀ ਗੱਲ ਆ।
ਹਾਂ, ਵੱਡੀ ਗਾਂ ਪੂਰੀ। ਹਾਂਜੀ
ਬਾਕੀ ਲੇਵਾ ਲੂਆ ਬੜਾ ਚੰਗਾ ਲੱਗਿਆ ਵੇਖੋ।
ਹਾਂਜੀ ਹਾਂਜੀ ਥਣ ਨੂੰ ਵੀ ਮਾਝੀ ਆ ਜੀ, ਕੱਦ ਨੂੰ ਵੀ ਮਾਝੀ ਆ, ਹਾਂ, ਜਾਤ ਪਾਤ ਨੂੰ ਵੀ ਮਾਝੀ ਆ।
ਪੂਰੀ ਪੂਰੀ। ਬਾਕੀ ਚੁਆਈ ਬਹੁਤ ਜ਼ਿਆਦਾ ਚੰਗੀ ਆ ਵੀਰੇ। ਹਾਂ, ਬਾਕੀ ਜਿਹੜੀ ਗੱਲ ਆ ਕਿ ਗਰਮੀਆਂ ਜਿੱਥੇ ਮਰਜ਼ੀ ਬੰਨੀ ਰੱਖ, ਕਿੱਕਰਾਂ ਥੱਲੇ ਬੰਨੀ ਰੱਖੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਆਪਾਂ ਨੂੰ।
ਹਾਂਜੀ ਹਾਂਜੀ ਧੁੱਪੇ ਛਾਂ। ਹਾਂਜੀ ਹਾਂਜੀ ਐ ਨਹੀਂ ਕੂਲਰ ਲਾਉਣਾ ਪਊ, ਪੱਖਾ ਲਾਉਣਾ ਪਊ।
ਨਾ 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 ਨਾ, ਉਹੋ ਜਿਹੀ ਚੱਕਰ ਚੱਕਰ ਵਾਲੀ ਗੱਲ, ਠੰਡੀ ਠੰਡੀ ਬਹੁਤ ਆ ਵੀਰੇ ਵੈੜ।
ਹਾਂਜੀ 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 ਗਰਮੀ ਰਹਿ ਤਾਂ ਸੀਲ ਠੰਡੀ, ਵੱਡਾ ਸੁੱਖ ਤਾਂ ਆਹ ਜੀ।
ਹਾਂ, ਬਾਕੀ ਮੱਝ ਵੀਰੇ ਇਹੋ ਜਿਹੀ ਵੀਰੇ ਢਾਈ ਲੱਖ ਦੀ ਮਿਲਦੀ ਆ।
ਦੁੱਧ ਹਾਂ ਮਿਲਦੀ ਆ ਜੀ।
ਹਾਂ,
ਤੇ ਦੁੱਧ ਇਹਦਾ ਮੱਝਾਂ ਦੇ ਰੇਟ ਹੀ ਪੈਣ ਦਾ ਹੱਕ ਆ ਜੀ।
ਦੁੱਧ ਮੱਝਾਂ ਦੇ ਨੇੜੇ ਹੀ ਪਊਗਾ ਵੀਰੇ, ਛੇ ਸਾਢੇ ਛੇ ਪੈਂਟ ਆਊਗੀ ਸੱਤ।
ਹਾਂਜੀ, ਆਉਂਦਾ ਹੱਕ ਆ ਜੀ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਇੱਕ ਵਾਰੀ ਫੇਰ ਦੱਸੋ ਜੀ। ਲਓ ਬਾਈ ਜੀ, ਇਹ ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਆਪਣੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।